ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਤੋਂ ਕਵਰ ਕਰਨ ਲੱਗੇ ਜੀ। ਇੱਕ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਦਿਖਾਵਾਂ, ਕਿਹੜਾ ਸੂਆ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਆ ਉਹ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ। ਗੱਲਬਾਤ ਸਾਰੀ ਕਰਾ ਦਿਆਂਗੇ। ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ ਤੇ ਬਾਕੀ ਦੀ ਜਾਣਕਾਰੀ ਤੁਹਾਡੀ ਆ। ਤੇ ਤਸੱਲੀ ਨਾਲ ਤੁਸੀਂ ਸੌਦਾ ਖਰੀਦਣਾ ਆਪਦਾ, ਜਿਵੇਂ ਵੀ ਤੁਹਾਡੀ ਤਸੱਲੀ ਦਾ ਜੀ ਕਰਦਾ ਉਵੇਂ ਦੀ ਕਰਕੇ ਤਸੱਲੀ ਫਿਰ ਤੁਸੀਂ ਪਸ਼ੂ ਖਰੀਦਦਾਰੀ ਕਰਨੀ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਫੌਜੀ ਸਾਹਿਬ?
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ? ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਘਰ ਆਪਣਾ ਜੌੜੇ ਵਾਲੀ ਪਹੀ ਤੇ ਆ।
ਓਕੇ ਜੀ, ਅੱਜ ਫਿਰ ਇੱਕ ਜਾਨਵਰ ਦਿਖਾਉਣਾ ਨੀਲੀ ਰਾਵੀ ਦਾ, ਕਿਹੜਾ ਸੂਆ ਵੀਰੇ?
ਇੱਕ ਆ ਬਾਈ ਨੀਲੀ ਦਾ ਤੋਹਫਾ। ਹਾਂ, ਇਹ ਬਾਈ ਦੂਜਾ ਸੂਆ, ਝੂਠ ਮਾਰਨ ਨੂੰ ਤਾਂ ਬੇਸ਼ੱਕ ਪਹਿਲਾ ਸੂਆ ਕਹਦੇ, ਰੀਜਨਲ ਦੂਜਾ ਸੂਆ।
ਓਕੇ, ਦੂਜਾ ਸੂਆ ਆ ਗਈ।
ਹਾਂ, ਮਗਰ ਕਟਾ ਜੀ।
ਮਗਰ ਕੀ ਆ ਗਿਆ ਜੀ? ਮਗਰ ਕੱਟਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਦਸ ਦਿਨ ਹੋ ਗਏ ਸੂਈ ਨੂੰ ਬਾਈ, ਗਿਆਰਾਂ ਕਿਲੋ ਦੁੱਧ ਆ ਇਸ ਟਾਈਮ
ਦਸ ਦਿਨ ਸੂਈ ਨੂੰ ਹੋ ਗਏ, ਗਿਆਰਾਂ ਕਿਲੋ ਦੁੱਧ ਨੈਟ ਆ।
ਨੈਟ ਜੋਖਮ, ਦਸ ਹੀ ਲਾ ਲਓ ਭਲਾ।
ਚਲੋ ਕਿਲੋ ਨੂੰ ਵੀ ਛੱਡੋ, ਦਸ ਸਹੀ। ਓਕੇ ਜੀ, ਦਸ ਕਿਲੋ ਦੁੱਧ ਨੈਟ ਉਹ। ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ। ਬਾਕੀ ਦਾ ਨੀਲੀ ਰਾਵੀ ਚ ਪੂਰੀ ਹੈ ਜੀ, ਉਹ ਕੋਈ ਸਮੱਸਿਆ ਨਹੀਂ ਵੀ ਨੀਲੀ ਰਾਵੀ ਚ ਨਾ ਹੋਵੇ।
ਆ ਜਾ ਪੁੱਤ, ਆ ਜਾ, ਆ ਜਾ।
ਥਣ ਲੇਵੇ ਦੀ ਪੂਰੀ ਸਾਫ ਆ ਤੇ ਸ਼ਾਮ ਦੇ ਆਪਾਂ ਟਾਈਮ ਵੀਡੀਓ ਕਵਰ ਕਰ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਜੀ। ਤੇ ਬੱਚਾ ਪਹਿਲਾਂ ਮੂੰਹ ਲਾ ਗਿਆ ਜੀ ਹੈ।
ਹਾਂ, ਹੁਣ ਲਾ ਗਿਆ।
ਓਕੇ ਜੀ, ਲਿਓ ਜੀ, ਮੋੜ ਲਿਓ। ਕੱਦ ਕਾਠ ਬਾਹਲਾ ਨਹੀਂ ਹੈਗਾ ਤੇ ਬਾਹਲਾ ਥੋੜਾ ਵੀ ਨਹੀਂ ਹੈਗਾ, ਲੰਬਾਈ ਲੰਬੂਈ ਫੁੱਲ ਆ ਹਨਾ, ਮੀਡੀਅਮ ਸਾਈਜ਼ ਆਪਾਂ ਇਹਨੂੰ ਕਹਿ ਸਕਦੇ ਹਾਂ ਤੇ ਬਰੀਡ ਫੁੱਲ ਆ।
ਹਾਂ, ਮੀਡੀਅਮ ਸਾਈਜ਼ ਹੈ, ਠੰਡੀ ਸੀਲ।
ਤੇ ਇੱਕ ਗੱਲ ਮੇਰੇ ਜਿੰਨਾ ਕੁ ਤਜਰਬਾ, ਬਾਹਲੀਆਂ ਵੱਡੀਆਂ ਵੀ ਦੁੱਧ ਨਹੀਂ ਦਿੰਦੀਆਂ ਹਨਾ, ਦਰਮਿਆਨੀਆਂ ਦੁੱਧ ਦਿੰਦੀਆਂ ਜੀ।
ਨਹੀਂ ਦਿੰਦੀਆਂ ਬਾਈ। ਹਾਂ,
ਤੇ ਜਿੰਨੀ ਕੁ ਗੱਲ ਹੈਗੀ ਓਨਾ ਕੁ ਮੇਰਾ ਦੱਸਣ ਦਾ ਜਿੰਨਾ ਕੁ ਫਰਜ਼ ਬਣਦਾ ਉਨੀ ਕੁ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ।
ਹੈ ਦੁੱਧ ਵਾਲਾ ਸੰਦ।
ਓਕੇ ਜੀ, ਤੇ ਕਿੰਨੇ ਦੱਸਿਆ ਸੀ ਇਹਨੂੰ ਸੂਈ ਨੂੰ ਜੀ ਦਿਨ?
ਇਹਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ। ਧਾਰਾਂ ਧੂਰਾਂ ਕਰਾ ਦੇ ਫਿਰ ਚੈੱਕ।
ਹਾਂ, ਕਰ ਕਰਾ ਕਰ ਦਿੰਦੇ ਬਾਈ, ਹੁਣੀ ਹੁਣੀ ਲਾ ਦੇਣਾ ਬੱਚਾ।
ਓਕੇ ਜੀ, ਆ ਲਓ ਜੀ। ਬਾਕੀ ਦੀ ਗੱਲ ਬੱਚਾ ਲਾਉਣ ਸਾਰ ਮੂੰਹ ਡਾਂਗਾਂ ਵਰਗੇ ਥਣ ਕਰ ਗਿਆ ਨਾ।
ਹਾਂ, ਉਧਰ ਨੂੰ ਬਹਿ ਜਾ।
ਆ ਦੇਖੋ ਵੀਰੋ, ਬੱਚਾ ਆਪਾਂ ਬੰਨਤਾ, ਠੀਕ ਆ ਜੀ। ਮਗਰ ਕੀ ਆ ਗਿਆ ਜੀ ਇਹਦੇ?
ਕੱਟਾ ਜੀ,
ਓਕੇ, ਮਗਰ ਕੱਟਾ ਜੀ। ਤੇ ਬਾਕੀ ਦੀ ਗੱਲ ਤੁਸੀਂ ਫੁੱਲ ਤਸੱਲੀ ਨਾਲ ਆਪਦੀ ਖਰੀਦਦਾਰੀ ਕਰਨੀ ਆ। ਤੇ ਸੀਲ ਸਾਊ ਫੁੱਲ ਆ ਜੀ ਹਨਾ।
ਪੂਰੀ ਫੁੱਲ
ਓਕੇ ਜੀ, ਸੀਲ ਸਾਊ ਫੁੱਲ ਆ। ਆ ਦੇਖੋ ਜੀ, ਮਾਰ ਦੇ ਧਾਰਾਂ। ਥਣ ਥੁਣ ਤਾਂ ਫਿਰ ਇੱਕੋ ਜਿਹੇ ਨਾ ਚਾਰੇ।
ਜਮਾ ਇੱਕੋ ਜੀ ਬਾਈ। ਆਪਾਂ ਤਸੱਲੀ ਕਰਾਉਣ ਦੇ ਮਾਰੇ ਭੈਣ ਭਾਈਆਂ ਤਾਂ ਤੈਨੂੰ ਸੱਦਿਆ ਆਪਾਂ ਵੀ ਦੂਰ ਵਾਲਾ ਉਵੇਂ ਮੰਗਾ ਲੈਂਦਾ ਫਿਰ।
ਠੀਕ ਹੈ ਜੀ, ਚਲੋ ਜੀ, ਆ ਬਾਲਟੀ ਦਿਖਾ ਦਿਓ।
ਲੈ ਬੂਟੇ,
ਆ ਲਓ ਜੀ, ਚਲੋ ਜੀ। ਚਬਾਈ ਚਬੂਈ ਪ੍ਰੋਪਰ ਚੰਗੀ ਹੈ ਜੀ, ਪੋਲੀ ਤੇ ਮੋਟੀ ਧਾਰ ਆ। ਜਿੰਨੀ ਕੈਮਰੇ ਦੇ ਮੂਹਰੇ ਗੱਲ ਆ ਗਈ ਉਨੀ ਆਪਾਂ ਦੱਸ ਦੇਣੀ ਹੈ ਜੀ।
ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਫੇਰ ਲਾਇਓ ਫੋਨ, ਕਿਉਂਕਿ ਤੁਹਾਡਾ ਵੀਡੀਓ ਫੁੱਲ ਦੇਖਣ ਦਾ ਫਰਜ਼ ਬਣਦਾ, ਕਿਉਂਕਿ ਪੈਸੇ ਤੁਸੀਂ ਦੇਣੇ ਆ ਜੀ। ਮੇਰਾ ਕੰਮ ਕੀ ਹੈ, ਮੈਂ ਦਸ ਪਿੰਡ ਲੰਘ ਜਾਣਾ ਵੀਡੀਓ ਬਣਾ ਕੇ ਗਾਂਹ ਹੋਰ। ਸਾਰੀ ਵੇਖ ਲਿਆ ਕਰੋ ਪਹਿਲਾਂ, ਫੁੱਲ ਤਸੱਲੀ ਨਾਲ ਪਸ਼ੂ ਖਰੀਦਿਆ ਕਰੋ। ਭਾਵੇਂ ਦੀ ਮੇਰੀ ਚਵਾਈ ਦਿਖਾਈ ਵੀ ਆ, ਤੁਸੀਂ ਆ ਕੇ ਵੀ ਚੋਲਿਆ ਕਰੋ, ਕੋਈ ਗੱਲ ਨਹੀਂ। ਤੇ ਬਾਕੀ ਦੀ ਗੱਲ ਵੀਡੀਓ ਕਾਲ ਤੇ ਚੋਲਿਆ ਕਰੋ। ਚਵਾਈ ਤਾਂ ਸਹੀ ਹੈ ਜੀ, ਹਨਾ ਜਮਾ?
ਜਮਾ ਜਮਾ ਜੀ, ਇੱਕ ਨੰਬਰ।
ਹੂੰ, ਪਤਾ ਲੱਗੀ ਜਾਂਦਾ ਪਾਸੇ ਖੜਿਆਂ ਨੂੰ।
ਪੋਲੀ ਆ ਨਾਲੇ।
ਪੋਲੀ ਤੇ ਮੋਟੀ ਧਾਰ ਆ ਜੀ। ਟਾਈਮ ਆਪਾਂ ਤੁਹਾਨੂੰ ਦਿਖਾ ਦਈਏ ਕਿੰਨੇ ਵਜੇ ਹੋਏ ਆ। ਆਹ ਦੇਖੋ ਜੀ, ਸ਼ਾਮ ਦੇ ਚਾਰ ਵੱਜ ਕੇ ਤੇ ਪੰਤਾਲੀ ਮਿੰਟ ਹੋ ਚੁੱਕੇ ਆ ਜੀ। ਅਠਾਰਾਂ ਤਰੀਕ ਤੇ ਗਿਆਰ੍ਹਵੇਂ ਮਹੀਨੇ ਨੂੰ ਆਪਾਂ ਵੀਡੀਓ ਸ਼ਾਮ ਦੇ ਚਾਰ ਵੱਜ ਕੇ ਤੇ ਪੰਤਾਲੀ ਮਿੰਟ ਤੇ ਕਵਰ ਕਰਨ ਲੱਗੇ। ਕਿੰਨੇ ਵਜੇ ਦੀ ਚਵਾਈ ਆ ਜੀ ਸੁਬਾਹ?
ਸੁਬਾਹ ਹੈਗੀ ਆ ਵੀਰੇ ਸਾਢੇ ਪੰਜ ਪੌਣੇ ਛੇ ਦੀ।
ਬਸ ਬਸ ਸੇਮ ਹੀ ਟਾਈਮ ਹੋਣ ਵਾਲਾ, ਪਹਿਲਾਂ ਅੱਧਾ ਘੰਟਾ ਨਾ ਹੁਣ।
ਹਾਂ ਹਾਂ,
ਬਾਕੀ ਮੂਹਰਲੇ ਥਣਾਂ ਦੀ ਚਵਾਈ ਹੈ ਜੀ।
ਆਹ ਗਾੜੀ ਆ, ਦਿਖਾਉਣੀ ਆ, ਦਿਖਾ ਦੇ।
ਓਕੇ ਜੀ, ਹੈਗਾ ਡੇਢ ਕਿਲੋ ਹੈਗਾ ਆਰਾਮ। ਜਿਉਂ ਜਿਉਂ ਦੁੱਧ ਤੇ ਆਈ ਜਾਣਾ, ਗਾੜੀ 'ਚ ਵੀ ਵੱਧ ਜਾਣਾ ਹੋਰ।
ਵੱਜ ਜਾਣਾ।
ਰੇਟ ਕੀ ਆ ਗਿਆ ਜੀ ਫਿਰ ਇਹਦਾ?
ਰੇਟ ਬੂਟੇ ਮੰਗਦਾ ਲੱਖ ਰੁਪਈਆ,
ਮਾਨਦਾਨ?
ਪਚਾਨਵੇਂ ਹੀ ਦੇ ਦਾਂਗੇ।
ਓਕੇ ਜੀ, ਉਹਦੇ ਚੋਂ ਵੀ ਤੁਹਾਡਾ ਥੋੜਾ ਬਹੁਤਾ ਜ਼ਰੂਰ ਮਾਨਤਾਨ ਹੋਊਗਾ। ਬਾਕੀ ਤਾਂ ਜਿਹੜੀ ਗੱਲ ਦੱਸੀ ਵੀ ਸੂਆ ਰੇ ਨਾਲ ਦੂਜਾ ਹੀ ਇਹਦਾ, ਦੂਜੇ ਤੋਂ ਤੀਜਾ ਨਹੀਂ ਹੋਊਗਾ ਜੀ।
ਹਾਂਜੀ ਹਾਂ।
ਸ਼ਾਮ ਦੇ ਟਾਈਮ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਵੀਡੀਓ ਲਾਈਵ ਚਵਾ ਕੇ ਦਿਖਾ ਦਈਏ, ਤੇ ਸਾਰੀ ਦਿਹਾੜੀ ਤਾਂ ਆਪਾਂ ਚਵਾ ਕੇ ਦਿਖਾ ਵੀ ਨਹੀਂ ਸਕਦੇ ਜੀ। ਬਾਈ ਨੇ ਦਸ ਕਿਲੋ ਦੁੱਧ ਗਿਆਰਾਂ ਕਿਹਾ, ਸੌਰੀ ਦਸ ਕਿਲੋ ਤੁਸੀਂ ਮੰਨ ਕੇ ਸੌਦਾ ਕਰਨਾ ਜੀ। ਬਾਕੀ ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਦੁਬਾਰਾ ਤੋਂ ਫੇਰ ਧੰਨਵਾਦ। Dhillon dairy farm Bathinda channel ਦੇਖਣਾ ਜਾਂਦਾ, ਐਂ ਪਿਆਰ ਦਿੰਦੇ ਰਹੋ। ਚੰਗੀ ਤੋਂ ਚੰਗੀ ਬੈੜ ਆਪਾਂ ਜਰਸੀ ਕੀ, ਐਚ ਐਫ ਕੀ, ਸਾਹੀਵਾਲ ਕੀ, ਸਾਰੀਆਂ ਤੁਹਾਨੂੰ ਕਵਰ ਕਰਕੇ ਦਿੰਦੇ ਰਹੀਏ। ਤੇ ਚੰਗੀ ਤੋਂ ਚੰਗੀ ਨੀਲੀ ਰਾਵੀ ਹੋ ਗਈ, ਬੂਰੀ ਹੋ ਗਈ, ਮੋਹਰਾ।
ਯਾਰ ਤੇਰੇ ਚੈਨਲ ਦਾ ਇੱਕ ਸੌਖਾ ਬੂਟਾ ਬਈ ਸੱਚਾਈ ਆਉਂਦੀ ਆ ਮੂਹਰੇ, ਠੀਕ ਆ ਨਾ?
ਹਾਂਜੀ ਹਾਂਜੀ। ਨਹੀਂ ਵੀਰੇ, ਆਪਾਂ ਜਿੰਨਾ ਕੁ ਚਿਰ ਕੰਮ ਕਰਨਾ ਨਾ ਕਰਨਾ ਸਹੀ ਹੋਈ ਆ।
ਹਾਂ
ਤੇ ਜਿੱਦੇ ਭੈਣ ਭਰਾਵਾਂ ਨੇ ਕਹਿਤਾ ਬਾਈ ਬਹਿ ਜਾ, ਉਦੋਂ ਕਹਿੰਦਾ ਚੱਲ ਬਹਿ ਜਾਂਦੇ ਆ ਘਰੇ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ।
ਠੀਕ ਆ, ਫਿਰ ਕਿਸੇ ਨੇ ਮੋਹਰਾ ਦੇ ਲਵਾਤਾ ਇਹਦੇ ਜੀ, ਹਨਾ?
ਹੋਰ ਭੈਣ ਬੇਵਕੂਫ ਮੇਰਾ ਵਰਗਾ ਬੰਦਾ ਕੋਈ।
ਹਾਂਜੀ,
ਝੋਟੀ ਜਮਾ ਸਿਰੇ ਦੀ ਆ।
ਝੋਟੀ ਬਾਈ ਸਿਰੇ ਦੀ ਆ। ਫੌਜੀ ਸਾਹਿਬ ਨੇ ਧਾਰ ਬਹੁਤ ਘੱਟ ਕੱਢੀ, ਉਹਦਾ ਕਰਕੇ ਨਾ ਹੌਲੀ ਹੌਲੀ ਕੱਢਦਾ, ਕਿਤੇ ਉਹ ਫੜ ਲੈਂਦਾ ਤੇ ਕਿਤੇ ਉਹ ਫੜ ਲੈਂਦਾ ਥਣ, ਹਨਾ?
ਹਾਂ ਹਾਂਜੀ ਹਾਂ, ਹੱਥ ਦੁਖਣ ਲੱਗ ਜਾਂਦੇ ਆ, ਬੁੜੀਆਂ ਹੀ ਕੱਢਦੀਆਂ ਆਪਣੀਆਂ ਤਾਂ।
ਮੈਨੂੰ ਪਤਾ ਜੀ, ਮੈਂ ਤਾਂ ਹੀ ਬੋਲਿਆ। ਪਚਾਨਵੇਂ ਹਜ਼ਾਰ ਚ ਤੁਹਾਡਾ ਮਾੜਾ ਮੋਟਾ ਮਾਨ ਸਨਮਾਨ ਜ਼ਰੂਰ ਹੋਊਗਾ ਜੀ। ਅੱਖਾਂ ਦੀਆਂ ਨਿਸ਼ਾਨੀਆਂ ਪੈਰੇ ਮਾਰ ਕੇ ਸਾਰੇ ਪੂਰੇ ਆ ਇਹਦੇ ਨੀਲੀ ਰਾਵੀ ਵਾਲੇ। ਬਸ ਹੁਣੇ ਵੀਡੀਓ ਆ ਜਾਣੀ ਹੈ ਜੀ ਤੁਹਾਡੇ ਕੋਲੇ।
ਬਸ ਹੁਣੀ ਕਰਦੇ ਅਪਲੋਡ ਵੀਰ ਬਣ ਕੇ।
ਹਾਂਜੀ, ਹੁਣੇ ਆ ਜਾਣੀ ਹੈ ਇਹ ਵੀਡੀਓ ਤੁਹਾਡੇ ਕੋਲੇ। ਤੇ ਤੜਕੇ ਤੁਸੀਂ ਟਾਈਮ ਰਾਤ ਨੂੰ ਦਿਖਾਤਾ, ਤੜਕੇ ਆ ਕੇ ਆਪਦੀ ਚੋ ਲਿਓ,
ਹਾਂ
ਨਾ ਤੁਹਾਡੇ ਮਨ ਦੇ ਵਿੱਚ ਵਹਿਮ ਨਾ ਕਿਸੇ ਦੇ ਹੋਰ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਮੇਰਾ ਮਤਲਬ ਇਹੀ ਹੁੰਦਾ ਜੀ ਚੋ ਕੇ ਦਿਖਾਉਣ ਦਾ ਵੀ ਅਗਲੇ ਨੂੰ ਪਤਾ ਲੱਗ ਸਕੇ।
ਆਹ ਲੈ ਬੂਟੇ ਛੱਡ ਦਈਏ ਕੱਟੇ ਨੂੰ।
ਥੋੜਾ ਜਿਹਾ ਹੋਰ ਚੋ ਦਿਓ, ਪਤਾ ਲੱਗ ਜੂਗਾ। ਵੈਸੇ ਪੰਜ ਲੀਟਰ ਤਾਂ ਆਪਾਂ ਚੋ ਲਿਆ, ਹਨਾ?
ਹਾਂ, ਛੇ ਕਿਲੋ ਦੀ ਆ ਬਾਲਟੀ ਆਪਣੀ ਆ।
ਉਹ ਵੀ ਨਾ ਮਰ ਜੇ ਜੀ। ਓਕੇ ਜੀ, ਛੱਡ ਦਿਓ ਫਿਰ। ਥਣ ਦੁੱਧ ਦਿਖਾ ਦਈਏ, ਛੱਡ ਦਿਓ ਬੱਚਾ, ਦੇਖੋ।
ਹਾਂ ਆ ਆ ਦੁੱਧ ਭਰੇ ਪਏ।
ਓਕੇ ਆ ਜੀ, ਹਾਂ ਥਣ ਭਰਿਓ, ਕਿਲੋ ਦੁੱਧ ਦਾ ਹਰ ਹਾਲ ਦਾ। ਛੱਡ ਦਿਓ ਬੱਚਾ, ਛੱਡ ਦਿਓ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਦੁੱਧ ਰੈਡੀ ਵਾਲੀ ਆ। ਤੇ ਨੰਬਰ ਬਾਈ ਫੇਰ ਬੋਲਦੀ ਨਾਲੇ ਤਾਂ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਬਾਈ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਓਕੇ ਜੀ, ਤੇ ਮੁੱਲ ਇਹਦਾ ਹੈਗਾ ਲੱਖ ਤੇ ਪਚਾਨਵੇਂ ਦੀ ਦੇ ਦੇਣੀ।
ਪਚਾਨਵੇਂ ਦੀ। ਹਾਂ ਜੀ ਹਾਂ, ਨਹੀਂ।
ਓਕੇ ਜੀ, ਧੰਨਵਾਦ ਜੀ।